ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਹੋਇਆ ਟੱਲ ਖੜਕਾ ਦਿਓ, ਤਾਂ ਕਿ ਸਮੇਂ-ਸਮੇਂ ਸਿਰ ਤੁਹਾਨੂੰ ਮੇਰੇ ਜਿਹੜੇ ਵੀਡੀਓ ਦੇ ਨੋਟੀਫਿਕੇਸ਼ਨ ਨੇ ਆਉਂਦੇ ਰਹਿਣ। ਹਾਂਜੀ ਬਾਈ, ਆਪਾਂ ਇੱਕ ਨਵਾਂ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਆਪਣੇ ਧਰਮ ਨਾਲ, ਸਿੱਖ ਧਰਮ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ, ਉਹ ਹੈ ardas। Ardas ਅਸੀਂ ਹਰ ਰੋਜ਼ ਬਾਣੀ ਪੜ੍ਹਨ ਤੋਂ ਬਾਅਦ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਘਰੋਂ ਕੁਛ ਮੰਗਦੇ ਹਾਂ ਰੱਬ ਤੋਂ, ਤਾਂ ਆਪਾਂ ardas ਕਰਦੇ ਹਾਂ। ਜਾਂ ਕੋਈ ਦੇ ਖੁਸ਼ੀ ਆਪਣੇ ਘਰ ਦੇ ਵਿੱਚ ਜਾਂ ਗਮੀ ਆਉਂਦੀ ਆ, ਤਾਂ ਆਪਾਂ ਪਾਠ ਕਰਨ ਤੋਂ ਬਾਅਦ, ਭੋਗ ਪਾਉਣ ਤੋਂ ਬਾਅਦ ardas ਕਰਦੇ ਹਾਂ। ardas ਸਿੱਖ ਧਰਮ ਦਾ ਇੱਕ ਜ਼ਰੂਰੀ ਵਿਸ਼ਾ, ਜਿਹੜਾ ਸਾਰਿਆਂ ਲਈ, ਆਪਣੇ ਲਈ ਜ਼ਰੂਰੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਸਮਾਗਮ ਹੁੰਦੇ ਆ, ਉਹਨਾਂ ਦੇ ਵਿੱਚ ardas ਹੁੰਦੀ ਹੀ ਹੁੰਦੀ ਆ। ਅਤੇ ਆਪਾਂ ardas ਨਾਲ ਸੰਬੰਧਿਤ ਇੱਕ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ। ardas ਦੇ ਅਰਥ ਕੀ ਨੇ, ardas ਦੇ ਵਿੱਚ ਜਿੰਨੇ ਵੀ ਪਹਿਰੇ ਆ, ਜਿਵੇਂ 10 ਗੁਰੂ ਸਾਹਿਬਾਨਾਂ ਦੇ ਨਾਮ ਲਿਖੇ ਆਉਂਦੇ ਆ ਅਤੇ ਪੰਜਾਂ ਪਿਆਰਿਆਂ ਦੇ ਆਉਂਦੇ ਆ, ਚਾਰ ਸਾਹਿਬਜ਼ਾਦਿਆਂ ਦੇ ਆਉਂਦੇ ਆ, ਅਤੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਨੇ, ਜਪੀ ਤਪੀ ਹਠੀ, ਸਾਰਿਆਂ ਦੇ ਬਾਰੇ ਵਿਸ਼ੇਸ਼ ਤਰ੍ਹਾਂ ਡੂੰਘਾਈ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਇਕੱਲੇ ਇਕੱਲੇ ਚੀਜ਼ ਦਾ ਟੌਪਿਕ ਬਣਾ ਕੇ। ਜਿਨ੍ਹਾਂ ਨੇ ਵੀ ardas ਦੇ ਇਸ ਟੌਪਿਕ ਨੂੰ ਚੰਗੀ ਤਰ੍ਹਾਂ ਸਮਝਣਾ, ਸੁਣਨਾ, ਉਹ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਸ ardas ਦੇ ਵਿਸ਼ੇ 'ਤੇ ਵੀਡੀਓ ਪੈਣਗੀਆਂ, ਉਹ ਜ਼ਰੂਰ ਤੁਸੀਂ ਸੁਣਦੇ ਰਹੋ, ਸਾਰੀ ਵੀਡੀਓ ਸੁਣਿਆ ਕਰੋ, ਤਾਂ ਕਿ ਤੁਹਾਨੂੰ ਐਂਡ ਤੱਕ ਇਕੱਲੀ ਇਕੱਲੀ ਚੀਜ਼ ਸਮਝ ਆ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ardas ਨਾਲ ਸੰਬੰਧਿਤ ਜਿੰਨੀ ਵੀ ਜਾਣਕਾਰੀ ਆ, ਉਹ ਸਾਰੀ ਡੂੰਘਾਈ ਨਾਲ ਦਿੱਤੀ ਜਾਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।